ਭਾਈ ਡੱਲਾ ਇੱਕ ਦਿਨ ਮਹਾਰਾਜ ਨੂੰ ਕਹਿਣ ਲੱਗਿਆ, ਸਤਿਗੁਰੂ ਜੀ, ਤੁਸੀਂ ਐਨੇ ਸੂਰਮੇ ਸਿੱਖ ਸਿੰਘ ਸ਼ਹੀਦ ਕਰਵਾ ਲਏ, ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਜੇ ਤੁਸੀਂ ਮੈਨੂੰ ਕਿਤੇ ਸੁਨੇਹਾ ਭੇਜ ਦਿੰਦੇ ਨਾ, ਆਵਾਜ਼ ਮਾਰ ਲੈਂਦੇ ਤਾਂ ਤੁਹਾਡਾ ਸਿੱਖ ਡੱਲਾ ਹਾਜ਼ਰ ਹੋ ਜਾਣਾ ਸੀ। ਫਿਰ ਨਾ ਹੀ ਸਾਹਿਬਜ਼ਾਦੇ ਸ਼ਹੀਦ ਹੋਣੇ ਸੀ, ਨਾ ਹੀ ਉਹ ਸਿੰਘ ਸ਼ਹੀਦ ਹੋਣੇ ਸੀ। ਸਤਿਗੁਰੂ ਕਹਿਣ ਲੱਗੇ, ਡੱਲਿਆ, ਉਹ ਸਿੰਘ ਉਹੀ ਸਨ ਜਿਨ੍ਹਾਂ ਨੇ ਅੱਠ ਅੱਠ ਮਹੀਨੇ ਭੁੱਖਾਂ ਸਹਾਰ ਕਰਕੇ ਸਾਡੇ ਨਾਲ ਰਹਿਣਾ ਕੀਤਾ, ਜਿਨ੍ਹਾਂ ਨੂੰ ਪ੍ਰਸ਼ਾਦਾ ਵੀ ਨਹੀਂ ਮਿਲਦਾ ਸੀ, ਦਰਖਤਾਂ ਦੇ ਸੱਕ ਲਾਹ ਕਰਕੇ ਉਬਾਲ ਕਰਕੇ ਖਾਂਦੇ ਸਨ ਉਹ। ਉਹ ਉਹੀ ਸਨ, ਸਤਾਰਾਂ ਸੌ ਸਿੱਖ ਸੀ। ਸਾਧ ਸੰਗਤ, ਜਦੋਂ ਕਲਗੀਧਰ ਮਹਾਰਾਜ ਜੀ ਨੇ ਅਨੰਦਪੁਰ ਛੱਡਿਆ ਨਾ, ਉਦੋਂ ਸੱਤ ਸੌ ਸਿੱਖ ਰਹਿ ਸਿੰਘ ਰਹਿ ਗਏ ਸਨ, ਇੱਕ ਹਜ਼ਾਰ ਸਿੰਘ ਸ਼ਹੀਦ ਹੋ ਚੁੱਕੇ ਸੀ। ਭਾਈ ਡੱਲਾ ਕਹਿਣ ਲੱਗਾ, ਨਹੀਂ ਮਹਾਰਾਜ, ਤੁਸੀਂ ਇੱਕ ਵਾਰ ਤਾਂ ਮੈਨੂੰ ਯਾਦ ਕਰਦੇ ਨਾ, ਦੇਖੋ ਮੇਰੇ ਕਿੰਨੇ ਸੂਰਮੇ ਨੇ, ਕਿੱਥੋਂ ਤੱਕ ਪੂਰੇ ਇੱਥੇ ਮਾਲਵੇ ਦੇਸ਼ ਦੇ ਵਿੱਚ ਮੇਰੀ ਧਾਕ ਪਈ ਹੋਈ ਹੈ, ਨਾਮ ਮੰਨਿਆ ਜਾਂਦਾ ਹੈ ਮੇਰਾ। ਸਤਿਗੁਰੂ ਮਹਾਰਾਜ ਕਹਿੰਦੇ, ਡੱਲਿਆ ਕੋਈ ਗੱਲ ਨਹੀਂ। ਉਸ ਸਮੇਂ ਸਾਧ ਸੰਗਤ ਭਾਈ ਰਾਮ ਸਿੰਘ ਮਰਵਾੜੀ ਸਿੱਖ, ਇਹਨੇ ਇੱਕ ਬੰਦੂਕ ਲਿਆ ਕਰਕੇ ਸਤਿਗੁਰੂ ਜੀ ਨੂੰ ਭੇਟਾ ਕੀਤੀ ਕਿ ਮਹਾਰਾਜ ਜੀ ਸ਼ਾਸਤਰਾਂ ਨਾਲ ਬਹੁਤ ਪਿਆਰ ਕਰਦੇ। ਸਤਿਗੁਰਾਂ ਨੇ ਉਸ ਬੰਦੂਕ ਨੂੰ ਧਿਆਨ ਨਾਲ ਦੇਖਿਆ, ਫਿਰ ਕਿਹਾ, ਭਾਈ ਡੱਲਿਆ, ਅਸੀਂ ਇਸ ਬੰਦੂਕ ਨੂੰ ਪਰਖਣਾ ਹੀ ਚਾਹੁੰਦੇ ਹਾਂ। ਉਸ ਸਮੇਂ ਮਹਾਰਾਜ ਜੀ ਨੇ ਉਹਦੇ ਵਿੱਚ ਬਰੂਦ ਭਰਿਆ, ਤੋੜਾ ਲਾਉਣਾ ਕੀਤਾ ਤੇ ਡੱਲੇ ਨੂੰ ਕਹਿਣ ਲੱਗੇ ਵੀ ਆਪਣਾ ਇੱਕ ਸਿਪਾਹੀ ਲੈ ਕੇ ਆ, ਅਸੀਂ ਨਿਸ਼ਾਨਾ ਪਰਖਣਾ। ਤਾਂ ਉਸ ਸਮੇਂ ਸਾਧ ਸੰਗਤ ਸਾਰੇ ਸਿਪਾਹੀ ਜਵਾਬ ਦੇ ਗਏ। ਜਿਨ੍ਹਾਂ ਭਰਾਵਾਂ ਦਾ ਮਾਣ ਕਰਦਾ ਸੀ ਉਹ ਵੀ ਹੌਲੀ ਹੌਲੀ ਖਿਸਕ ਗਏ। ਸਤਿਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਡੱਲਿਆ, ਚੱਲ ਤੂੰ ਹੀ ਆ ਜਾ, ਤੇਰੇ ਤੇ ਨਿਸ਼ਾਨਾ ਪਰਖ ਲੈਂਦੇ ਆ, ਪਤਾ ਲੱਗ ਜਾਏਗਾ ਬੰਦੂਕ ਜਿਹੜੀ ਹੈ ਇਹ ਪੱਕੀ ਹੈ ਕਿ ਇਹਦੇ ਵਿੱਚ ਕੋਈ ਕਮੀ ਹੈ। ਭਾਈ ਡੱਲਾ ਕਹਿਣ ਲੱਗਿਆ, ਮਹਾਰਾਜ ਜੀ, ਤੁਸੀਂ ਮੈਨੂੰ ਬਿਨਾਂ ਕੰਮ ਤੋਂ ਹੀ ਮੌਤ ਦੇ ਟੱਕੇ ਚੜਾਉਣ ਲੱਗੇ ਹੋ। ਜਾਂ ਤਾਂ ਕੋਈ ਜੰਗ ਦਾ ਮੈਦਾਨ ਹੋਵੇ ਨਾ, ਫਿਰ ਤਾਂ ਲੜੀਏ, ਉੱਥੇ ਸੂਰਮਤਾਈ ਦਿਖਾਈਏ, ਇੱਥੇ ਨਿਸ਼ਾਨੇ ਵਾਸਤੇ ਹੀ ਬਸ ਮੈਨੂੰ ਮੌਤ ਦੇ ਵੱਸ ਪਾਉਣ ਲੱਗੇ। ਇਸ ਤਰ੍ਹਾਂ ਨਹੀਂ ਮਰਿਆ ਜਾਂਦਾ, ਐਂ ਤਾਂ ਕੋਈ ਨਹੀਂ ਮਰ ਸਕਦਾ। ਉਸ ਸਮੇਂ ਸਤਿਗੁਰੂ ਮਹਾਰਾਜ ਜੀ ਨੇ ਇੱਕ ਸਿੱਖ ਨੂੰ ਕੋਲੇ ਬੁਲਾਇਆ, ਕਿਹਾ, ਭਾਈ ਜਿਹੜੇ ਸਿੱਖ ਸਾਡੇ ਨਾਲੋਂ ਅਨੰਦਪੁਰ ਤੋਂ ਆਏ ਨੇ ਨਾ, ਉਹ ਬਚੇ ਹੋਏ ਸਿੱਖ ਉੱਥੇ ਜਾ, ਉੱਚੀ ਆਵਾਜ਼ 'ਚ ਕਹੀਂ ਕਿ ਗੁਰੂ ਮਹਾਰਾਜ ਜੀ ਨੇ ਬੰਦੂਕ ਦੀ ਗੋਲੀ ਦਾ ਨਿਸ਼ਾਨਾ ਪਰਖਣਾ ਹੈ, ਕੋਈ ਸਿੱਖ ਛੇਤੀ ਨਾਲ ਆਓ।
ਨਾਮ ਨਹੀਂ ਲੈਣਾ। ਉਹ ਸਿੱਖ ਨੇ ਜਿੱਥੇ ਤੰਬੂ ਲੱਗੇ ਹੋਏ ਸੀ ਉੱਥੇ ਜਾ ਕਰਕੇ ਉੱਚੀ ਆਵਾਜ਼ ਵਿੱਚ ਕਿਹਾ। ਤਾਂ ਸਾਧ ਸੰਗਤ ਦੋ ਭਰਾ ਭਾਈ ਧੀਰ ਸਿੰਘ ਤੇ ਭਾਈ ਬੀਰ ਸਿੰਘ, ਇਤਿਹਾਸ ਵਿੱਚ ਇਹ ਪਿਓ ਪੁੱਤਰ ਵੀ ਆਉਂਦੇ ਹਨ ਕਿ ਪਿਓ ਪੁੱਤਰ ਸਨ। ਸੋ ਇਹ ਦੋਹੇ ਸਿੱਖ ਦਸਤਾਰ ਸਜਾ ਰਹੇ ਸੀ। ਜਦੋਂ ਗੁਰੂ ਮਹਾਰਾਜ ਜੀ ਦਾ ਹੁਕਮ ਸੁਣਿਆ ਨਾ, ਅੱਧ ਵਿਚਾਲੇ ਦਸਤਾਰ ਸਜਾਉਂਦੇ ਹੋਏ ਭੱਜੇ ਹੋਏ ਆਏ, ਗੁਰੂ ਮਹਾਰਾਜ ਦੇ ਅੱਗੇ ਆ ਕੇ ਖੜੇ ਹੋ ਗਏ। ਇੱਕ ਦੂਜੇ ਦੇ ਅੱਗੇ ਖੜੇ ਹੁੰਦਾ, ਦੂਜਾ ਪਹਿਲੇ ਦੇ ਅੱਗੇ ਖੜਾ ਹੋ ਜਾਂਦਾ, ਕਹਿੰਦਾ ਨਹੀਂ ਮੇਰੀ ਵਾਰੀ, ਮੈਨੂੰ ਨਿਸ਼ਾਨਾ ਗੁਰੂ ਜੀ ਦਾ ਬਣ ਲੈਣ ਦੇ। ਦੂਜਾ ਕਹਿੰਦਾ ਨਹੀਂ ਪਹਿਲਾਂ ਮੈਂ ਆਵਾਜ਼ ਸੁਣੀ ਸੀ, ਮੈਂ ਨਿਸ਼ਾਨਾ ਬਣਨਾ। ਇਸ ਤਰ੍ਹਾਂ ਆਪਸ ਵਿੱਚ ਲੜਨ ਲੱਗ ਪਏ। ਤਾਂ ਉਸ ਸਮੇਂ ਸਾਧ ਸੰਗਤ ਭਾਈ ਮਲਿਆਗਰ ਸਿੰਘ ਕੋਲੇ ਖੜੇ ਸਨ। ਉਹ ਕਹਿਣ ਲੱਗੇ, ਸਿੱਖੋ ਤੁਸੀਂ ਕਿਉਂ ਲੜ ਰਹੇ ਹੋ, ਕਿਉਂ ਮੌਤ ਦੇ ਵੱਸ ਪੈ ਰਹੇ? ਗੁਰੂ ਸਾਹਿਬ ਨੇ ਤਾਂ ਨਿਸ਼ਾਨਾ ਪਰਖਣਾ ਹੈ, ਨਿਸ਼ਾਨੇ ਵਾਸਤੇ ਤਾਂ ਕੋਈ ਵੀ ਚੀਜ਼ ਮੂਹਰੇ ਰੱਖ ਦਿਓ, ਤੁਸੀਂ ਕਿਉਂ ਗੁਰੂ ਮਹਾਰਾਜ ਦਾ ਨਿਸ਼ਾਨਾ ਬਣਨਾ ਚਾਹੁੰਦੇ ਆ? ਤਾਂ ਉਸ ਸਮੇਂ ਉਹ ਸਿੱਖ ਕਹਿਣ ਲੱਗੇ, ਗੁਰੂ ਸਾਹਿਬ ਜੀ ਦਾ ਨਿਸ਼ਾਨਾ ਬਣਨਾ ਇਹਦੇ ਸਾਡੀ ਮੁਕਤੀ ਹੈ। ਕਿਉਂਕਿ ਦੇਖੋ ਜਿਹੜਾ ਸੈਦ ਖਾਂ ਸੀ ਨਾ, ਉਹਦੇ ਤੇ ਗੁਰੂ ਮਹਾਰਾਜ ਦੀ ਇੱਕ ਨਿਗਾਹ ਪਈ ਸੀ। ਸੈਦ ਖਾਂ ਸੈਦ ਖਾਂ ਤੇ ਗੁਰੂ ਮਹਾਰਾਜ ਦੀ ਇੱਕ ਨਿਗਾਹ ਪਈ ਸੀ, ਸਵਾ ਲੱਖ ਫੌਜ ਚੜਾ ਕੇ ਲੈ ਕੇ ਆਇਆ ਸੀ ਸੈਦ ਖਾਂ, ਔਰ ਸੈਨਾਪਤੀ ਤੋਂ ਦੁਸ਼ਮਣ ਤੋਂ ਸਾਧ ਬਣ ਗਿਆ ਸੀ। ਤੇ ਜੇ ਸਾਡੇ ਤੇ ਗੁਰੂ ਮਹਾਰਾਜ ਦੀ ਨਿਗਾਹ ਪਏਗੀ ਤੇ ਸਾਡਾ ਵੀ ਭਲਾ ਹੈ। ਤਾਂ ਉਸ ਸਮੇਂ ਸਾਧ ਸੰਗਤ ਸਤਿਗੁਰੂ ਮਹਾਰਾਜ ਜੀ ਨੇ ਨਿਸ਼ਾਨਾ ਚਲਾਉਂਦੇ ਇਹਨਾਂ ਦੇ ਵਿਚਕਾਰ ਦੀ ਗੋਲੀ ਲੰਘਾ ਦਿੱਤੀ, ਬੇਅੰਤ ਬਖਸ਼ਿਸ਼ ਹੋਈ। ਇਸ ਤਰ੍ਹਾਂ ਮਹਾਰਾਜ ਬਚਨ ਕਰਦੇ ਹਨ, ਭਾਈ ਚੋਟੈ ਸੇਤੀ ਜੋ ਮਰੈ, ਜਿਹੜਾ ਗੁਰੂ ਦੇ ਸ਼ਬਦ ਦੀ ਚੋਟ ਦੇ ਨਾਲ ਮਰ ਜਾਂਦਾ ਹੈ, ਲੱਗੀ ਸਾ ਪ੍ਰਵਾਨ, ਉਹਦੇ ਸਰੀਰ ਨੂੰ ਅੰਤਸ਼ਕਰਨ ਨੂੰ ਉਹ ਸ਼ਬਦ ਦੀ ਚੋਟ ਲੱਗੀ ਹੋਈ ਪ੍ਰਵਾਨ ਨਹੀਂ ਹੋ ਜਾਂਦੀ। ਜਿਸ ਨੂੰ ਲਾਏ ਤਿਸ ਲੱਗੈ ਲੱਗੀ ਤਾ ਪਰਵਾਣ। ਪਰ ਜਿਸ ਤੇ ਗੁਰੂ ਕਿਰਪਾ ਕਰਦਾ, ਜਿਹਨੂੰ ਗੁਰੂ ਸਾਹਿਬ ਇਹ ਚੋਟ ਲਾ ਦਿੰਦੇ ਨੇ ਨਾ, ਤਿਸ ਲੱਗੈ, ਉਹਨੂੰ ਲੱਗਦੀ ਹੈ। ਹਰੇਕ ਨੂੰ ਨਹੀਂ, ਬਾਣੀ ਤਾਂ ਸਾਰੇ ਸੁਣਦੇ ਆ ਨਾ। ਏ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ ਤਾ ਤੂੰ ਜਗ ਮਹਿ ਆਇਆ। ਕਿੰਨੇ ਬਚਨ ਨੇ ਜਿਹੜੇ ਸ਼ਬਦ ਦੀ ਚੋਟ ਗੁਰੂ ਸਾਹਿਬ ਜੀ ਸਾਨੂੰ ਵਾਰ-ਵਾਰ ਮਾਰਦੇ ਨੇ, ਸਮਝਾਉਂਦੇ ਨੇ, ਪਰ ਫਿਰ ਮਨ ਦੁਨੀਆ ਵਾਲੇ ਪਾਸੇ ਤੁਰਿਆ ਰਿਹਾ।
ਜਿਸ ਨੂੰ ਲਾਏ ਤਿਸ ਲੱਗੈ। ਸਤਿਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਭਾਈ ਸਿੱਖੋ, ਜਿਹਨੂੰ ਪਰਮਾਤਮਾ ਆਪ ਸ਼ਬਦ ਦੀ ਚੋਟ ਲਾਵੇ, ਉਸ ਦੇ ਹਿਰਦੇ ਨੂੰ ਸ਼ਬਦ ਦੀ ਚੋਟ ਲੱਗ ਜਾਂਦੀ ਹੈ। ਲੱਗੀ ਤਾਂ ਪ੍ਰਵਾਨ, ਫਿਰ ਉਹ ਪ੍ਰਵਾਨ ਹੋ ਜਾਂਦੀ ਹੈ ਦਰਗਾਹ ਤੱਕ।